ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 11 ਚੇਤ ਸ਼ਹਿਨਸ਼ਾਹੀ ਸੰਮਤ 1 ਦੇਵਾ ਸਿੰਘ ਦੇ ਘਰ ਧਿੰਗਾਲੀ। ਦੇਵਾ ਸਿੰਘ ਪਿਛਲਾ ਨਾਮ ਸੀ ਗੰਢਾ, ਕੁੱਖ ਬ੍ਰਾਹਮਣੀ ਭਾਗ ਲਗਾਇਆ ਏ। ਗਰੀਬੀ ਵਿੱਚ ਸੀ ਉਹਦਾ ਹਾਲ ਮੰਦਾ, ਦੁੱਖ ਭੁੱਖ ਵਿੱਚ ਝੱਟ ਲੰਘਾਇਆ ਏ। ਗਰੀਬੀ ਵਿੱਚ ਸੀ ਉਸ ਦਾ ਹਾਲ ਮੰਦਾ, ਦੁੱਖ ਭੁੱਖ ਵਿੱਚ ਝੱਟ ਲੰਘਾਇਆ ਏ। ਛੋਟੀ ਅਵਸਥਾ ਹੱਥ ਵਿੱਚ ਫੜ ਕੇ ਡੰਡਾ, ਕਰ ਜਜਮਾਨਾ ਫੇਰਾ ਪਾਇਆ ਏ। ਇੱਕ ਦਿਨ ਰਵਿਦਾਸ ਦੇ ਕੋਲ ਦੀ ਲੰਘਾ, ਆਪਣਾ ਰਾਹ ਤਕਾਇਆ ਏ। ਉਧਰੋਂ ਬ੍ਰਾਹਮਣ ਮਿਲ ਗਿਆ ਆਉਂਦਾ ਗੰਗਾ, ਸੋਹਣਾ ਜੋੜ ਜੁੜਾਇਆ ਏ। ਬ੍ਰਾਹਮਣ ਕਿਹਾ, ਤੂੰ ਬੰਦਿਆਂ ਵਰਗਾ ਬੰਦਾ, ਬੰਦਗੀ ਤੋਂ ਖਾਲੀ ਕਿਉਂ ਫਿਰੇ ਹਲਕਾਇਆ ਏ? ਤੈਨੂੰ ਨਹੀਂ ਪਤਾ ਮੈਂ ਸਭ ਤੋਂ ਬ੍ਰਹਮ ਵਿੱਦਿਆ ਵਿੱਚ ਚੰਗਾ, ਸਾਚੀ ਸਿੱਖਿਆ ਦਿਆਂ ਦ੍ਰਿੜਾਇਆ ਏ। ਆ ਲੈ ਮੈਥੋਂ ਅੰਮ੍ਰਿਤ ਠੰਡਾ, ਤੇਰੀ ਤ੍ਰਿਸ਼ਨਾ ਦਾ ਏ ਮਿਟਾਇਆ ਏ। ਉਸ ਨੇ ਕਿਹਾ, ਚੰਗਾ, ਘੁੱਟ ਮੇਰੇ ਮੁਖ ਚਵਾਇਆ ਏ, ਘੁੱਟ ਮੇਰੇ ਮੁਖ ਚਵਾਇਆ ਏ। ਉਧਰੋਂ ਰਵਿਦਾਸ ਨੇ ਵੇਖਿਆ ਕੋਈ ਬ੍ਰਾਹਮਣ ਲਾਉਣ ਲੱਗਾ ਢੰਗਾ, ਕਰਤੱਵ ਆਪਣਾ ਰਿਹਾ ਪ੍ਰਗਟਾਇਆ ਏ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਇਆ ਏ। ਘਰ ਗਰੀਬੀ ਗਰੀਬਾਂ ਦਾ ਮੁੰਡਾ, ਮੰਗਤ ਰੂਪ ਵਟਾਈਆ, ਬਹੁਤਾ ਕਿਸੇ ਨਾਲ ਨਹੀਂ ਕੂੰਦਾ, ਅੰਦਰੇ ਅੰਦਰ ਨਾਮ ਧਿਆਈਆ। ਇੱਕ ਦਿਨ ਰਾਹ ਤੱਕਿਆ ਅਗੰਮੀ ਜੂਹ ਦਾ, ਚੱਲਿਆ ਵਾਹੋ ਦਾਈਆ। ਉਸ ਦੇ ਅੰਦਰ ਝਗੜਾ ਛਿੜ ਪਿਆ ਬੁੱਤ ਰੂਹ ਦਾ, ਆਵਾਜ਼ ਅੰਦਰੇ ਅੰਦਰ ਪ੍ਰਗਟਾਈਆ। ਯਾਦ ਆਈ ਕਿਸ ਤਰ੍ਹਾਂ ਮਾਣ ਵਧਾਇਆ ਧਰੂ ਦਾ, ਪਦਵੀ ਮਿਲੀ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਉਧਰ ਰਵਿਦਾਸ ਪਾਨੀ ਰਿਹਾ ਸੀ ਗੰਢ, ਉਧਰ ਰਵਿਦਾਸ ਪਾਨੀ ਰਿਹਾ ਸੀ ਗੰਢ, ਰੰਬੀ ਆਰ ਜੋੜ ਜੁੜਾਈਆ। ਝਕੋਲਾ ਪਵਨ ਦੀ ਆਈ ਠੰਡ, ਸੁਰਤੀ ਰੁੱਤ ਵਿਖਾਈਆ। ਝਕੋਲਾ ਪਵਨ ਦੀ ਆਈ ਠੰਡ, ਸਰਦੀ ਰੁੱਤ ਵਿਖਾਈਆ। ਆਉਣ ਲੱਗੀ ਹੌਲੀ ਜਿਹੀ ਖੰਘ, ਰਵਿਦਾਸ ਖੰਘ ਕੇ ਹਾਏ ਦਿੱਤਾ ਜਣਾਈਆ। ਉਧਰੋਂ ਬ੍ਰਾਹਮਣ ਆ ਗਿਆ ਸਿਰ ਤੇ ਚੁੱਕੀ ਪੰਡ, ਬਸਤਰ ਬਹੁ ਉਠਾਈਆ। ਇੱਕ ਦੁਹਰ ਬਾਹਰ ਕੱਢ, ਰਵਿਦਾਸ ਉੱਤੇ ਦਿੱਤੀ ਟਿਕਾਈਆ। ਰਵਿਦਾਸ ਕਿਹਾ, ਯਾਰ ਛੱਡ, ਇਹਦੀ ਲੋੜ ਨਾ ਰਾਈਆ। ਜਿਸ ਦੇ ਪਿਆਰ ਅੰਦਰ ਮੈਂ ਰਿਹਾ ਲੱਗ, ਉਸੇ ਦਾ ਦੁੱਖ ਉਸੇ ਦੀ ਝੋਲੀ ਪਾਈਆ। ਜੇ ਅੱਜ ਤੇਰੇ ਸਹਾਰੇ ਗਿਆ ਬਚ, ਕੱਲ੍ਹ ਨੂੰ ਕਵਣ ਹੋਊ ਸਹਾਈਆ।
ਇਹ ਬਚਨ ਪ੍ਰਭ ਨੇ ਸੁਣ ਲਿਆ ਸੱਚ, ਦੂਰ ਦੁਰਾਡੇ ਧਿਆਨ ਲਗਾਈਆ। ਇਹ ਬਚਨ ਪ੍ਰਭ ਨੇ ਸੁਣ ਲਿਆ ਸੱਚ, ਦੂਰ ਦੁਰਾਡੇ ਧਿਆਨ ਲਗਾਈਆ। ਦਰਦੀ ਹੋ ਕੇ ਪਿਆ ਭੱਜ, ਦਰਦੀ ਹੋ ਕੇ ਪਿਆ ਭੱਜ। ਆਇਆ ਵਾਹੋ ਦਾਈਆ। ਵੇਖੋ ਖੇਲ ਪੁਰਖ ਸਮਰੱਥ, ਕੀ ਆਪਣੀ ਕਾਰ ਕਮਾਈਆ। ਬਨਾਰਸ ਦੇ ਲੁੱਟਣ ਵਾਲੇ ਤਟ ਆਸਣ ਲਿਆ ਜਮਾਈਆ। ਉਧਰੋਂ ਬ੍ਰਾਹਮਣੀ ਦਾ ਮੁੰਡਾ ਆ ਗਿਆ ਖਾਲੀ ਹੱਥ। ਉਧਰੋਂ ਬ੍ਰਾਹਮਣੀ ਦਾ ਮੁੰਡਾ ਆ ਗਿਆ ਖਾਲੀ ਹੱਥ, ਕਰਮੰਡਲ ਰਿਹਾ ਲਟਕਾਈਆ। ਪਿੰਡਿਓ ਨੰਗਾ ਤੇੜ ਨਿੱਕੀ ਜਿਹੀ ਕੱਛ, ਬੋਦੀ ਸਿਰ ਦੇ ਉੱਤੇ ਹਿਲਾਈਆ। ਸ੍ਰੀ ਭਗਵਾਨ ਦੇ ਕੋਲ ਆ ਕੇ ਕਹਿਣ ਲੱਗਾ, ਕੁਛ ਇਹਦੇ ਵਿੱਚ ਘੱਤ, ਭਿੱਛਿਆ ਮੇਰੀ ਝੋਲੀ ਪਾਈਆ। ਕਿਰਪਾ ਕਰ ਪੁਰਖ ਸਮਰੱਥ ਆਪਣੇ ਚਰਨਾਂ ਦੀ ਖਾਕ ਉਹਦੀ ਕਰਮੰਡਲੀ ਵਿੱਚ ਦਿੱਤੀ ਟਿਕਾਈਆ। ਮੁੰਡਾ ਖਿੜਖਿੜਾ ਕੇ ਪਿਆ ਹੱਸ, ਮੈਂ ਭੁੱਖਾ ਇਹ ਮੇਰੇ ਨਾਲੋਂ ਭੁੱਖਾ ਇੱਕ ਹੋਰ ਨਜ਼ਰੀ ਆਈ ਆ। ਕਿਰਪਾ ਕਰ ਪੁਰਖ ਸਮਰੱਥ ਆਪਣੇ ਚਰਨਾਂ ਦੀ ਖਾਕ ਉਹਦੀ ਕਰਮੰਡਲੀ ਵਿੱਚ ਦਿੱਤੀ ਟਿਕਾਈ ਆ। ਮੁੰਡਾ ਖਿੜਖੜਾ ਕੇ ਪਿਆ ਹੱਸ, ਮੈਂ ਭੁੱਖਾ ਇਹ ਮੇਰੇ ਨਾਲੋਂ ਭੁੱਖਾ ਇੱਕ ਹੋਰ ਨਜ਼ਰੀ ਆਈ ਆ। ਸ੍ਰੀ ਭਗਵਾਨ ਫੜ ਕੇ ਉਹਨੂੰ ਝੱਟ ਨਾਲ ਲਿਆ ਮਿਲਾਈਆ। ਤੈਨੂੰ ਖਾਣ ਪੀਣ ਵਾਲਾ ਘਰ ਦੇਵਾਂ ਦੱਸ, ਜਿੱਥੇ ਮਿਲੇ ਵਡਿਆਈ ਆ। ਅੱਗੇ ਆਇਆ ਰਵਿਦਾਸ ਸੁੱਕੀ ਰੋਟੀ ਉੱਤੇ ਗੰਢਾ ਬੈਠਾ ਸੀ ਰੱਖ, ਖੁਸ਼ੀਆਂ ਨਾਲ ਰਿਹਾ ਚਬਾਈਆ। ਸ੍ਰੀ ਭਗਵਾਨ ਨੇ ਡਾਹ ਕੇ ਅੱਗੇ ਹੱਥ, ਮੂੰਹ ਤੋਂ ਡਿੱਗਾ ਭੋਰਾ ਹੱਥਾਂ ਵਿੱਚ ਲਿਆ ਟਿਕਾਈਆ। ਫੇਰ ਫੜ ਕੇ ਕਿਹਾ ਉਸ ਭੁਜ, ਤੂੰ ਇੱਕ ਵੇਰ ਛਕ, ਰਸਨਾ ਬੁੱਲ੍ਹਾਂ ਨਾਲ ਛੁਆਈਆ। ਉਹਨ ਮੂੰਹ ਖੋਲ੍ਹਿਆ ਝੱਟ, ਉਹਨ ਮੂੰਹ ਖੋਲ੍ਹਿਆ ਝੱਟ, ਸ੍ਰੀ ਭਗਵਾਨ ਨੇ ਅੰਦਰ ਦਿੱਤਾ ਸੁਟਾਈਆ। ਖਾਣ ਦੇ ਨਾਲ ਖੁੱਲ੍ਹ ਗਈ ਉਹਦੀ ਅੱਖ, ਪ੍ਰਤੱਖ ਨਜ਼ਰੀ ਆਇਆ ਗੁਸਾਈਆਂ। ਉਸ ਨੇ ਕਿਹਾ, ਮੈਨੂੰ ਇਹ ਪਤਾ ਦੱਸ ਜੋ ਸੁੱਕੇ ਟੁੱਕੜ ਰਿਹਾ ਚਬਾਈਆ। ਉਸ ਨੇ ਕਿਹਾ, ਮੈਨੂੰ ਇਸ ਦਾ ਪਤਾ ਦੱਸ ਜੋ ਸੁੱਕੇ ਟੁੱਕੜ ਰਿਹਾ ਚਬਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਉਸ ਨੇ ਕਿਹਾ, ਮੈਨੂੰ ਇਸ ਦਾ ਪਤਾ ਦੱਸ ਜੋ ਸੁੱਕੇ ਟੁਕੜੇ ਰਿਹਾ ਚਬਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਇੱਕ ਉਠਾਈਆ। ਪੁਰਖ ਅਕਾਲ ਦਾ ਭੇਸ। ਉਸ ਵੇਲੇ ਬੱਧੀ ਸੀ ਇੱਕ ਗਿਲਤੀ, ਬਦਨ ਕਪੜਾ ਹੋਰ ਤਨ ਨਾ ਕੋਇ ਵਿਖਾਈਆ। ਬਣ ਕੇ ਆਇਆ ਇਲਤੀ, ਸ਼ਰਾਰਤੀ ਆਪਣਾ ਰੂਪ ਵਟਾਈਆ। ਇਹ ਖੇਲ ਸੀ ਉਸ ਦਿਲਦਾਰ ਦਿਲ ਦੀ, ਜਿਸ ਦੀ ਰਮਜ਼ ਸਮਝ ਕੋਈ ਨਾ ਪਾਈਆ।
ਇਹ ਖੇਲ ਅਵਲੜੀ ਛਿਨ ਛਿਨ ਦੀ, ਘੜੀ ਘੜੀ ਰਿਹਾ ਵਿਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਪੁਰਖ ਅਕਾਲ ਕਿਹਾ, ਫੜ ਆਪਣਾ ਡੰਡਾ, ਡੰਡਾਵਤ ਦਿਆਂ ਜਣਾਈਆ। ਇੰਨੇ ਚਿਰ ਨੂੰ ਰਵਿਦਾਸ ਆਪਣੇ ਆਸਣ ਤੇ ਇਸ ਤਰ੍ਹਾਂ ਹੋ ਗਿਆ ਵਿੰਗਾ, ਟੇਢਾ ਹੋ ਕੇ ਡੇਰਾ ਲਾਈਆ। ਦੀਨ ਦਿਆਲ ਨੇ ਉਸ ਮੁੰਡੇ ਦਾ ਫੜ ਕੇ ਕੰਧਾ ਉਸ ਦੇ ਪਿੰਡੇ ਨਾਲ ਦਿੱਤਾ ਘਸਾਈਆ। ਉਹਨ ਝੱਟ ਕਿਹਾ, ਮੈਂ ਮੁਰਦਾ ਹੋ ਗਿਆ ਜ਼ਿੰਦਾ, ਜ਼ਿੰਦਗੀ ਵਿੱਚੋਂ ਜ਼ਿੰਦਗੀ ਦਿੱਤੀ ਬਦਲਾਈਆ। ਰਵਿਦਾਸ ਕਿਹਾ, ਭਾਈ ਕਿੱਦਾਂ, ਮੈਨੂੰ ਸਮਝ ਕੋਈ ਨਾ ਆਈ ਆ। ਉਹ ਬੱਚਾ ਝੱਟ ਮਾਰ ਕੇ ਛਾਲ ਉਹਦੀ ਬਹਿ ਗਿਆ ਗਿੱਧਾ, ਗਲਵਕੜੀ ਲਈ ਪਾਈਆ। ਮੈਨੂੰ ਹੋਰ ਅੰਦਰਲੀ ਦੱਸ ਦੇ ਵਿਧਾ, ਜਿਸ ਨਾਲ ਮਿਲਿਆ ਬੇਪਰਵਾਹੀਆ। ਸਵਾਂਗ ਵਟਾ ਕੇ ਲਿਆਇਆ ਸਿੱਧਾ, ਅੱਧ ਵਿੱਚ ਨਜ਼ਰ ਕਿਸੇ ਨਾ ਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰੇ, ਆਪਣਾ ਖੇਲ ਕਰਾਈਆ। ਰਵਿਦਾਸ ਫੜ ਕੇ ਵਿੱਚੋਂ ਗੋਦ ਇੱਕ ਹਲੂਣਾ ਦਿੱਤਾ ਲਗਾਈਆ। ਬਾਲੇ ਕੁਛ ਸੋਚ ਸਮਝਦਿਆਂ ਦ੍ਰਿੜਾਈਆ, ਕਰਕੇ ਵੇਖ ਹੋਸ਼ ਹੁਸ਼ਿਆਰੀ ਇੱਕ ਵਿਖਾਈਆ। ਬ੍ਰਾਹਮਣ ਬੱਚਾ ਹੋ ਕੇ ਖਾਮੋਸ਼, ਮੁਖ ਆਵਾਜ਼ ਨਾ ਕੋਈ ਸੁਣਾਈਆ। ਉਹਨੂੰ ਨਜ਼ਰ ਆ ਗਏ 14 ਲੋਕ, 14 ਕੁੰਟ ਵੇਖ ਵਿਖਾਈਆ। ਰਵਿਦਾਸ ਨੇ ਕਿਹਾ, ਇੱਕ ਗਾ ਹੋਰ ਸ਼ਲੋਕ ਤੈਨੂੰ ਦਿਆਂ ਦ੍ਰਿੜਾਈਆ, ਫੇਰ ਵੇਖ ਉਸ ਪ੍ਰਭੂ ਦੀ ਮੌਜ ਜੋ ਤੇਰੇ ਅੰਦਰ ਬੈਠਾ ਸੋਭਾ ਪਾਈਆ। ਬੱਚੇ ਕਿਹਾ, ਮੈਥੋਂ ਨਹੀਂ ਹੁੰਦੀ ਖੋਜ, ਲੱਭਣ ਕਿਸ ਬਿਧ ਜਾਵਾਂ ਖੋਜਾਂ ਥਾਉ ਥਾਈਆਂ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਬਖਸ਼ਣ ਹਾਰ ਸੱਚੀ ਸਰਨਾਈਆ। ਰਵਿਦਾਸ ਕਿਹਾ, ਤੇਰੀ ਕਰਮੰਡਲੀ ਵਿੱਚ ਕੀ, ਮੈਨੂੰ ਦੇ ਵਿਖਾਈਆ। ਉਸ ਨੇ ਕਿਹਾ, ਕੁਛ ਵੀ ਨਹੀਂ। ਉਸ ਕਿਹਾ, ਕੁਛ ਵੀ ਨਹੀਂ, ਮਿੱਟੀ ਕਿਸੇ ਨੇ ਦਿੱਤੀ ਸੁਟਾਈ ਆ। ਰਵਿਦਾਸ ਕਿਹਾ, ਆ ਮੇਰਾ ਪਾਣਾ ਇਸ ਦੇ ਵਿੱਚ ਘੋਲ ਕੇ ਪੀ, ਫਿਰ ਤੈਨੂੰ ਦਿਆਂ ਸਮਝਾਈਆ। ਉਸ ਹਾਏ ਕੀਤਾ ਨਾਲੇ ਸੀ, ਚੰਮ ਵਾਲਾ ਕਿਸ ਤਰ੍ਹਾਂ ਮੁਖ ਲਗਾਈਆ। ਨਾ ਮੈਨੂੰ ਪੀਣ ਨੂੰ ਦੁੱਧ, ਨਾ ਖਾਣ ਨੂੰ ਦਿੱਤਾ ਘੀ। ਨਾ ਮੈਨੂੰ ਪੀਣ ਨੂੰ ਦੁੱਧ, ਨਾ ਖਾਣ ਨੂੰ ਦਿੱਤਾ ਘੀ, ਰਵਿਦਾਸ ਕੂੜਾ ਕਰਕਟ ਮੇਰੇ ਮੁਖ ਵਿੱਚ ਪਾਈਆ। ਉਸੇ ਵੇਲੇ ਬਹਰੂਪੀਏ ਭਗਵਾਨ ਭਰ ਕੇ ਚੁੱਲ੍ਹੀ ਵਿੱਚੋਂ ਇੱਕ ਲਈ ਪੀਹ, ਹਾ ਕਹਿ ਕੇ ਦਿੱਤਾ ਸੁਣਾਈਆ। ਉਸੇ ਬੱਚੇ ਦੇ ਢਿੱਡ ਵਿੱਚ ਪਈ ਲੀਹ, ਦਰਦ ਨੇ ਦੁੱਖ ਦਿੱਤਾ ਵਧਾਈਆ। ਉਹ ਕਹੇ, ਹੁਣ ਕਰਾਂ ਕੀ, ਦਾਰੂ ਸਕੇ ਨਾ ਕੋਈ ਪਿਆਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਰਿਹਾ ਕਮਾਈਆ। ਹੋਈ ਦਰਦ ਵਧਿਆ ਦੁੱਖ, ਦੁਖੜਾ ਨਾ ਕੋਈ ਮਿਟਾਈਆ। ਅੰਦਰੇ ਅੰਦਰ ਕੋਈ ਸੁਖ ਨਾ ਰਿਹਾ ਸੁੱਖ, ਕੋਈ ਮੈਨੂੰ ਲਏ ਬਚਾਈਆ। ਮੈਂ ਬਣ ਜਾਵਾਂ ਉਸ ਦਾ ਸਕਾ ਪੁੱਤ, ਪਿਤਾ ਸਮਝ ਕੇ ਸੇਵ ਕਮਾਈਆ। ਤੇ ਜੇ ਮੇਰਾ ਇੱਥੇ ਜੀਵਨ ਗਿਆ ਮੁੱਕ, ਮੇਰੀ ਕੀ ਕਰੂ ਮਾਈਆ। ਉਹ ਮੈਨੂੰ ਸਮਝੀ ਬੈਠੀ ਸਭ ਕੁਛ, ਮੇਰੇ ਪਿਤਾ ਦੀ ਮੇਰੇ ਨਾਲੋਂ ਪਹਿਲੇ ਹੋ ਗਈ ਜੁਦਾਈਆ।
ਉਸ ਵੇਲੇ ਛੇਤੀ ਨਾਲ ਰਵੀ ਨੇ ਰੰਬੀ ਉੱਤੇ ਚਾੜ੍ਹ ਕੇ ਥੋੜ੍ਹਾ ਜਿਹਾ ਮੁਖ ਵਿੱਚ ਪਾਇਆ ਘੁੱਟ। ਪੀਂਦਿਆਂ ਸਾਰ ਦੁੱਖ ਗਿਆ ਛੁੱਟ, ਅੰਦਰੋਂ ਰਸ ਪਿਆ ਫੁੱਟ, ਤ੍ਰਿਸ਼ਨਾ ਦਿੱਤੀ ਗਵਾਈ ਆ। ਛੇਤੀ ਨਾਲ ਉੱਠ ਕੇ ਹੱਥ ਜੋੜ ਕੇ ਕਹੇ, ਮੈਨੂੰ ਦੇ ਕੁਛ, ਬੇਨਤੀ ਦਿੱਤੀ ਸੁਣਾਈ ਆ। ਰਵਿਦਾਸ ਨੇ ਕਿਹਾ, ਪਹਿਲੋਂ ਮੇਰਾ ਬਣ ਪੁੱਤ, ਫੇਰ ਅੱਗੋਂ ਮੈਥੋਂ ਪੁੱਛ, ਮੈਂ ਪਰਦਾ ਖੋਲ੍ਹਾਂ ਲੁੱਕ, ਤੂੰ ਗਾਉਣੀ ਇੱਕ ਤੁਕ, ਸੋਹੰਗ ਢੋਲਾ ਦਿਆਂ ਸਮਝਾਈ ਆ। ਉਧਰੋਂ ਬ੍ਰਾਹਮਣ ਬਦਲ ਕੇ ਆ ਗਿਆ ਰੁੱਖ, ਪੁੱਛਣ ਲੱਗਾ ਸ਼ਾਂਤ ਸੁੱਖ, ਆ ਤੈਨੂੰ ਆਪਣਿਆਂ ਕੰਧਿਆਂ ਲਵਾਂ ਚੁੱਕ, ਤੇਰੇ ਘਰ ਆਵਾਂ ਪੁਚਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਥਾਉ ਥਾਈਆਂ। ਬੱਚੇ ਕਿਹਾ, ਮੇਰਾ ਕੁਛ ਵਿਚਾਰ ਵਿਚਲੀ ਕਹਾਣੀ ਦਿਆਂ ਜਣਾਈ ਆ। ਬੱਚੇ ਕਿਹਾ, ਮੇਰਾ ਕੁਛ ਵਿਚਾਰ ਵਿਚਲੀ ਕਹਾਣੀ ਦਿਆਂ ਜਣਾਈ ਆ। ਮੈਂ ਬ੍ਰਾਹਮਣ ਤੂੰ ਰਵਿਦਾਸ ਚਮਾਰ, ਦੋਹਾਂ ਦੀ ਜੋੜੀ ਕਿਸ ਤਰ੍ਹਾਂ ਸੋਭਾ ਪਾਈ ਆ। ਮੈਂ ਬ੍ਰਾਹਮਣ ਤੂੰ ਰਵਿਦਾਸ ਚਮਿਆਰ, ਦੋਹਾਂ ਦੀ ਜੋੜੀ ਕਿਸ ਤਰ੍ਹਾਂ ਸੋਭਾ ਪਾਈ ਆ। ਜਿਹੜਾ ਤੂੰ ਪਾਣਾ ਮੈਨੂੰ ਦਿੱਤਾ ਪਿਆਲ, ਕਿਤੇ ਪਤਾ ਨਾ ਲੱਗੇ ਮੇਰੀ ਮਾਈ ਆ। ਬੇਸ਼ੱਕ ਅਸੀਂ ਗਰੀਬੀ ਵਿੱਚ ਕੰਗਾਲ, ਬ੍ਰਾਹਮਣ ਪੱਕੇ ਜ਼ਾਤ ਵਿੱਚ ਨਜ਼ਰੀ ਆਈ ਆ। ਰਵਿਦਾਸ ਕਿਹਾ, ਜਿਹੜਾ ਇਹ ਖਿਆਲ ਕੁਛ ਤੈਨੂੰ ਦਿਆਂ ਸਮਝਾਈ ਆ, ਆ ਵੇਖ ਦੀਨ ਦਿਆਲ, ਜੋ ਇੱਕੋ ਕੱਪੜੇ ਤਨ ਦੇ ਨਾਲ ਹੰਢਾਈ ਆ। ਇਹ ਜੋ ਇੱਕੋ ਕੱਪੜਾ ਤਨ ਦੇ ਨਾਲ ਹੰਢਾਈ ਆ। ਬੱਚੇ ਕਿਹਾ, ਮੈਂ ਤੇ ਸਮਝਿਆ ਕੌਣ ਮੇਰੇ ਵਰਗਾ ਕੰਗਾਲ, ਭੁੱਖ ਦਾ ਮਰਿਆ ਫਿਰੇ ਵਾਹੋ ਦਾਈ ਆ। ਬੱਚੇ ਕਿਹਾ, ਮੈਂ ਤੇ ਸਮਝਿਆ ਕੌਣ ਮੇਰੇ ਵਰਗਾ ਕੰਗਾਲ, ਭੁੱਖ ਦਾ ਮਾਰਿਆ ਫਿਰੇ ਵਾਹੋ ਦਾਈ ਆ। ਰਵਿਦਾਸ ਕਿਹਾ, ਉੱਠ ਵੇਖ ਮੇਰੇ ਲਾਲ, ਤੈਨੂੰ ਪੜਦਾ ਦਿਆਂ ਚੁਕਾਈਆ। ਜਾਂ ਫੇਰ ਤੱਕਿਆ ਉਹ ਨਜ਼ਰ ਆਇਆ, ਉਹ ਵਸਿਆ ਉੱਪਰ ਅਸਮਾਨ, ਜਿਸ ਦਾ ਜੋਤ ਨੂਰ ਮਹਾਨ, ਲੱਖ 84 ਦੇ ਅੰਦਰ ਬੈਠਾ ਸੋਭਾ ਪਾਈ ਆ। ਬੱਚਾ ਹੋ ਗਿਆ ਹੈਰਾਨ, ਰਵਿਦਾਸ ਤੇਰੇ ਦੁਆਰੇ ਕਿਸ ਤਰ੍ਹਾਂ ਆ ਗਿਆ ਇਹ ਮਹਿਮਾਨ, ਧੁਰ ਦਾ ਮਾਲਕ ਸ੍ਰੀ ਭਗਵਾਨ ਨੰਗੀ ਪੈਰੀਂ ਫੇਰਾ ਪਾਈ ਆ। ਕੁਛ ਮੈਨੂੰ ਵੀ ਦੱਸ ਅਹਿਵਾਲ, ਜਿਸ ਬਿਧ ਹੋਵੇ ਇਹ ਦਿਆਲ, ਘਰ ਗਰੀਬਾਂ ਆਵੇ ਆਪਣੀ ਦਇਆ ਕਮਾਈ ਆ। ਰਵਿਦਾਸ ਕਿਹਾ, ਤੂੰ ਬੱਚਾ ਅਜੇ ਅਣਜਾਣ, ਤੈਨੂੰ ਦੱਸਾਂ ਇੱਕ ਧਿਆਨ, ਜਿਸ ਦਾ ਵੱਖਰਾ ਸਭ ਤੋਂ ਗਿਆਨ, ਅੱਖਰਾਂ ਵਾਲੀ ਨਾ ਕੋਈ ਪੜ੍ਹਾਈ ਆ। ਤੂੰ ਬੱਚਾ, ਰਵਿਦਾਸ ਕਿਹਾ, ਤੂੰ ਬੱਚਾ ਅਜੇ ਅਣਜਾਣ, ਤੈਨੂੰ ਦੱਸਾਂ ਇੱਕ ਧਿਆਨ, ਜਿਸ ਦਾ ਵੱਖਰਾ ਸਭ ਤੋਂ ਗਿਆਨ, ਅੱਖਰਾਂ ਵਾਲੀ ਨਾ ਕੋਈ ਪੜ੍ਹਾਈ ਆ। ਜਿਹੜਾ ਇਸ ਨੂੰ ਕਰੇ ਪ੍ਰਵਾਨ, ਇਹ ਪ੍ਰਭੂ ਸਦਾ ਮਿਹਰਬਾਨ, ਜੁਗ ਜੁਗ ਭਗਤਾਂ ਦਾ ਮਹਿਮਾਨ ਨਜ਼ਰੀ ਆਈ ਆ। ਜਿਹੜਾ ਇਸ ਨੂੰ ਕਰੇ ਪ੍ਰਵਾਨ, ਇਹ ਪ੍ਰਭੂ ਸਦਾ ਮਿਹਰਬਾਨ, ਜੁਗ ਜੁਗ ਭਗਤਾਂ ਦਾ ਮਹਿਮਾਨ ਨਜ਼ਰੀ ਆਈ ਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਆਪ ਕਰਾਈਆ। ਬੱਚੇ ਕਿਹਾ, ਤੂੰ ਮੇਰਾ ਪਿਤਾ ਤੇ ਮੈਂ ਤੇਰਾ ਪੁੱਤ, ਰਵਿਦਾਸ ਤੇਰੀ ਓਟ ਤਕਾਈਆ। ਹੁਣ ਰੱਖੀ ਨਾ ਪਰਦਾ ਓਹਲਾ ਲੁਕ, ਭੇਵ ਸਾਚਾ ਦੇ ਨਾ ਖੁਲਾਈਆ। ਕਿਸ ਬਦੇ ਆਵੇ ਅਬਿਨਾਸ਼ੀ ਅਚੁੱਤ, ਮੈਨੂੰ ਸੱਚ ਦੇਣਾ ਦ੍ਰਿੜਾਈਆ। ਮੈਂ ਓਨਾ ਚਿਰ ਨਹੀਂ ਕਰਨਾ ਚੁੱਪ, ਉੱਚੀ ਕੂਕ ਕੂਕ ਸੁਣਾਈਆ। ਜਿਸ ਕਾਰਨ ਹੋਵੇ ਖੁਸ਼, ਉਹ ਵਿਧੀ ਦੇਣੀ ਵਿਖਾਈਆ। ਜਿਸ ਸੋਹਣੀ ਆਵੇ ਰੁੱਤ, ਉਹ ਮਹੀਨਾ ਦਿਵਸ ਦੇਣਾ ਜਣਾਈਆ। ਜਿਹੜਾ ਖਾਵੇ ਪੀਵੇ ਟੁੱਕ, ਉਹ ਭੋਜਨ ਦੇਣਾ ਬਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਖੇਲ ਖਿਲਾਈਆ। ਰਵਿਦਾਸ ਕਿਹਾ, ਕੀ ਇਸ ਦੀ ਲੋੜ, ਬਾਲੀ ਬੁੱਧ ਸਮਝ ਨਾ ਰਾਈਆ। ਪਹਿਲੋਂ ਕੰਮ ਸਿੱਖ ਲੈ ਮੇਰੇ ਕੋਲੋਂ ਖਿੱਚਣੇ ਢੋਰ, ਜ਼ਾਤ ਪਾਤ ਮਿਟਾਈਆ। ਗੰਢਾਂ ਪਾਉਣੀਆਂ ਸਿੱਖ ਲੈ ਨਾਲ ਡੋਰ, ਟੁੱਟਿਆਂ ਨਾਲ ਮਿਲਾਈਆ। ਸੁੱਕੇ ਟੁਕੜੇ ਖਾਣੇ ਭੋਰ ਭੋਰ, ਤਮਾ ਜਗਤ ਨਾ ਕੋਇ ਰਖਾਈਆ। ਦਰ ਆਇਆ ਖਾਲੀ ਕੋਈ ਨਾ ਦੇਣਾ ਮੋੜ, ਗੁੱਸਾ ਕੰਮ ਨਾ ਕੋਇ ਜਣਾਈਆ। ਤੇ ਜੇ ਤੇਰੀ ਪ੍ਰੀਤੀ ਨਿਭ ਜਾਏ ਮੇਰੇ ਨਾਲ ਤੋੜ, ਫੇਰ ਤੁਰਤ ਤੇਰਾ ਭਗਵਾਨ ਦਿਆਂ ਮਿਲਾਈਆ। ਤੂੰ ਬ੍ਰਾਹਮਣੀ ਦਾ ਜਾਇਆ ਛੋਹਰ, ਉੱਚੀ ਜ਼ਾਤ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭੇਵ ਅਭੇਦਾ ਰਿਹਾ ਖੁਲਾਈਆ। ਬੱਚੇ ਕਿਹਾ, ਮੈਂ ਛੱਡੀ ਜ਼ਾਤ ਪਾਤ, ਮਾਣ ਦਿੱਤਾ ਮਿਟਾਈਆ। ਰਵਿਦਾਸ ਨੇ ਕਿਹਾ, ਕੋਲ ਰਹਿ ਜਾ ਅੱਜ ਦੀ ਰਾਤ, ਕੋਲ ਰਹਿ ਜਾ ਅੱਜ ਦੀ ਮੇਰੇ ਰਾਤ, ਧੁਰ ਦੀ ਕਥਾ ਸੁਣਾਈਆ। ਫੇਰ ਸੁਣਾਵਾਂ ਅਗੰਮੀ ਬਾਤ, ਪਰਦਾ ਦਿਆਂ ਚੁਕਾਈਆ। ਉਹ ਬਣ ਗਿਆ ਸਾਚਾ ਸਾਥ, ਮਨਸਾ ਦੂਰ ਕਰਾਈਆ। ਦੋਹਾਂ ਮਿਲ ਕੇ ਇਕੱਠੀ ਮੁਕਾ ਲਈ ਵਾਟ, ਰਵਿਦਾਸ ਦੁਆਰੇ ਡੇਰਾ ਲਾਈਆ। ਘਰ ਸੌਣ ਨੂੰ ਕੋਈ ਨਹੀਂ ਲਈ ਖਾਟ, ਘਰ ਸੌਣ ਨੂੰ ਕੋਈ ਨਹੀਂ ਲਈ ਖਾਟ, ਬਿਸਤਰ ਜ਼ਮੀਂ ਉੱਤੇ ਟਿਕਾਈਆ। ਖਾਣ ਪੀਣ ਵਾਲੋਂ ਖਾਲੀ ਦਿਸੀ ਪਰਾਤ, ਸਵਾਣੀ ਆਟਾ ਗੁੰਨ ਨਾ ਕੁਛ ਪਕਾਈਆ। ਲੜਕਾ ਚਾਰੋਂ ਕੁੰਟ ਰਿਹਾ ਝਾਕ, ਕੁਛ ਅੱਗੇ ਦੇਣਾ ਟਿਕਾਈਆ। ਰਵਿਦਾਸ ਨੇ ਘੁੱਟ ਕੇ ਜੱਫੀ ਪਾ ਕੇ ਕਿਹਾ, ਭਗਤ ਭਗਵਾਨ ਦੇ ਕੋਲ ਇਹੋ ਵੱਡੀ ਸੁਗਾਤ, ਜੋ ਮਿਲ ਕੇ ਖੁਸ਼ੀ ਮਨਾਈਆ। ਲੱਖ 84 ਦੇ ਖਾ ਖਾ ਧੱਕੇ ਦਾਂਤ, ਹਿੱਲ ਹਿੱਲ ਹੋਂਠ ਦੇਣ ਦੁਹਾਈਆ। ਪਰ ਪ੍ਰਭੂ ਮਿਲਣ ਦੀ ਕਿਸੇ ਨਾ ਪੂਰੀ, ਪਰ ਪ੍ਰਭੂ ਮਿਲਣ ਦੀ ਕਿਸੇ ਦੀ ਪੂਰੀ ਨਹੀਂ ਹੋਈ ਆਸ, ਤ੍ਰਿਸ਼ਨਾ ਵਿੱਚ ਲੁਕਾਈਆ। ਜੇ ਬਹੁਤਾ ਰਸ ਲੈਣਾ ਇਸ ਪਰਾਤ ਨੂੰ ਲੈ ਚਾਟ, ਜੋ ਤ੍ਰਿਪਤ ਦਏ ਕਰਾਈਆ। ਲੜਕੇ ਮੰਨ ਕੇ ਇੱਕੋ ਬਾਤ, ਰਸਨਾ ਨਾਲ ਦਿੱਤੀ ਲਗਾਈਆ। ਉਧਰੋਂ ਆ ਗਿਆ ਪੁਰਖ ਅਬਿਨਾਸ਼।
ਗਲ ਫੁੱਲਾਂ ਹਾਰ ਉਠਾਈਆ। ਰਵਿਦਾਸ ਨੂੰ ਮਿਲਾ ਕੇ ਆਪਣੀ ਨਾਲ ਜ਼ਾਤ ਜ਼ਾਹਰ ਨੂਰ ਕੀਤਾ ਰੁਸ਼ਨਾਈਆ। ਬੱਚੇ ਪੁੱਛਿਆ, ਕੀ ਚਾਨਣ ਹੋਇਆ ਆਕਾਸ਼, ਜ਼ਿਮੀਂ ਹੋਈ ਰੁਸ਼ਨਾਈਆ। ਰਵਿਦਾਸ ਕਿਹਾ, ਵੇਖ ਮੇਰਾ ਬਾਪ ਜੋ ਮਿਲਣ ਆਇਆ ਚਾਈਂ ਚਾਈਆਂ। ਬੱਚੇ ਕਿਹਾ, ਇਹਦੇ ਕੋਲ ਕਿਹੜਾ ਹਿਸਾਬ ਜੋ ਭਗਤਾਂ ਲੇਖਾ ਜੁਗ ਜੁਗ ਰਿਹਾ ਮੁਕਾਈਆ। ਅਬਿਨਾਸ਼ੀ ਕਰਤੇ ਕੱਢ ਕੇ ਅਗੰਮੀ ਕਿਤਾਬ ਬਿਨ ਕੁਤਬ ਖਾਨਿਓਂ ਦਿੱਤੀ ਵਿਖਾਈਆ। ਬੱਚੇ ਰੋ ਕੇ ਦਿੱਤਾ ਆਖ ਬੋੜੀ ਕਰ ਦੁਹਾਈਆ। ਰਵਿਦਾਸ ਜੇ ਤੂੰ ਮੇਰਾ ਧਰਮ ਦਾ ਬਾਪ ਇੱਕ ਅਹਿਬਾਬ, ਰਵਿਦਾਸ ਜੇ ਤੂੰ ਮੇਰਾ ਧਰਮ ਦਾ ਬਾਪ ਇੱਕ ਅਹਿਬਾਬ ਇੱਕ ਬਾਬ ਮੇਰਾ ਦੇਣਾ ਦ੍ਰਿੜਾਈਆ। ਜਿਸ ਤਰ੍ਹਾਂ ਭਾਗ ਲੱਗਾ ਘਰ ਤੇਰੇ ਆਜ, ਇਸੇ ਤਰ੍ਹਾਂ ਮੈਨੂੰ ਵੀ ਦਰਸ ਦਿਖਾਈਆ। ਰਵਿਦਾਸ ਕਿਹਾ, ਜੋ ਤੂੰ ਕਿਹਾ ਸਾਚ ਸੱਚ ਸੱਚ ਨਜ਼ਰੀ ਆਈਆ। ਅਬਿਨਾਸ਼ੀ ਕਰਤਾ ਪਿਆ ਹੱਸ, ਸੋਹਣਾ ਰੂਪ ਪ੍ਰਗਟਾਈਆ। ਬੱਚੂ ਇੱਕ ਵੇਰਾਂ ਖੋਲ ਕੇ ਵੇਖ ਅੱਖ, ਪਰਦਾ ਦਿਆਂ ਉਠਾਈਆ। ਜਿਸ ਵੇਲੇ ਅੱਖ ਪੁੱਟੀ ਉਹਨੂੰ ਨਜ਼ਰ ਆ ਗਿਆ, ਮੇਰੇ ਜੀਵਨ ਦੇ ਦਿਨ ਬਾਕੀ ਰਹਿ ਗਏ 8। ਨਾਤਾ ਤੱਤ ਜਾਣਾ ਤੁੜਾਈਆ। ਨਿਮਾਣਾ ਹੋ ਕੇ ਮੰਗ ਲਵਾਂ ਕੁਛ ਮੰਗ, ਜੋ ਵੇਲੇ ਅੰਤਮ ਕੰਮ ਆਈਆ। ਰਵਿਦਾਸ ਕਿਹਾ, ਸੁਣ ਮੇਰੇ ਚੰਦ ਸੱਚ ਕਹਾਣੀ ਦਿਆਂ ਦ੍ਰਿੜਾਈਆ। ਸ਼ਾਹ ਪਾਤਸ਼ਾਹ ਸੂਰਾ ਸਰਬੰਗ ਸਮਰੱਥ ਪੁਰਖ ਅਖਵਾਈਆ। ਜੇ ਮੰਗਣਾ ਈ ਤੇ ਮੰਗ ਇਸ ਦਾ ਸੰਗ, ਜੇ ਮੰਗਣਾ ਈ ਤੇ ਮੰਗ ਇਸ ਦਾ ਸੰਗ, ਤੇ ਨਾਲੇ ਰਵਿਦਾਸ ਨਾਲੋਂ ਨਾ ਹੋਏ ਜੁਦਾਈਆ। ਇਸ ਦੇ ਕੋਲ ਬਹੁਤੇ ਢੰਗ ਵਿਧੀ ਅਨੇਕ ਨਾਲ ਤਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਰਵਿਦਾਸ ਕਿਹਾ, ਪ੍ਰਭੂ ਇਹ ਮੇਰਾ ਸਾਥੀ ਸੋਹਣਾ ਸੰਗ ਬਣਾਈਆ। ਇਹਦੇ ਜੀਵਨ ਦੇ ਦਿਨ ਰਹਿ ਗਏ 8 ਬਾਕੀ ਲਹਿਣਾ ਰਿਹਾ ਮੁਕਾਈਆ। ਛੱਡ ਜਾਣਾ ਤਨ ਖਾਕੀ ਮਿੱਟੀ ਵਿੱਚ ਸਮਾਈਆ। ਜ਼ਰਾ ਇਹਦੇ ਵੱਲ ਝਾਕੀ ਮਿਹਰ ਨਜ਼ਰ ਉਠਾਈਆ। ਇਸ ਨੇ ਇੱਕ ਬੇਨਤੀ ਮੈਨੂੰ ਆਖੀ, ਸੋ ਤੈਨੂੰ ਦਿਆਂ ਸੁਣਾਈਆ। ਜਿਸ ਬਿਧ ਘਰ ਆਇਓ ਮੇਰੇ ਰਾਤੀ, ਤਨ ਕਪੜਾ ਇੱਕ ਸੁਹਾਈਆ। ਇਹ ਵੀ ਚਾਹੁੰਦਾ ਮੈਂ ਦਰਸ ਕਰਾਂ ਕਮਲਾ ਪਾਤੀ, ਜੇ ਗ੍ਰਹਿ ਮੇਰੇ ਫੇਰਾ ਪਾਈਆ। ਸ੍ਰੀ ਭਗਵਾਨ ਕਿਹਾ, ਇਹ ਸੋਹਣੀ ਚੰਗੀ ਬਾਤੀ ਜੋ ਮੈਨੂੰ ਦਿੱਤੀ ਸੁਣਾਈਆ। ਜਗਤ ਜਹਾਨ ਭਗਤਾਂ ਜਗਤ ਬਣਾਵਾਂ ਸਾਥੀ, ਸਾਖਿਆਤ ਦਰਸ ਦਿਖਾਈਆ। ਜਿਸ ਵੇਲੇ ਕਲਯੁਗ ਆਵੇ ਅੰਧੇਰੀ ਰਾਤੀ, ਚਾਰੋਂ ਕੁੰਠ ਅੰਧੇਰਾ ਛਾਈਆ। ਮੈਂ ਬਣ ਕੇ ਆਵਾਂ ਪੁਰਖ ਅਬਿਨਾਸ਼ੀ, ਜੋਤ ਸਰੂਪੀ ਫੇਰਾ ਪਾਈਆ। ਉਸ ਵੇਲੇ ਇਹਦੀ ਮਾਨਸ ਹੋਵੇ ਜਾਤੀ, ਗੁਰਮੁਖ ਆਪਣਾ ਰੂਪ ਵਿਖਾਈਆ। ਰਵਿਦਾਸ ਤੂੰ ਵੀ ਬਣਨਾ ਸਾਥੀ, ਆਉਣਾ ਵਾਹੋ ਦਾਈਆ। ਮੈਂ ਇਸੇ ਤਰ੍ਹਾਂ ਇਸ ਦੇ ਘਰ ਕੱਟੂੰਗਾ ਰਾਤੀ, ਦੂਜਾ ਬਸਤਰ ਨਾ ਕੋਈ ਸੁਹਾਈਆ। ਉਸ ਤੋਂ ਬਾਅਦ ਹੱਥ ਮਾਰ ਕੇ ਕਹੇ ਉੱਤੇ ਛਾਤੀ, ਸ਼ਹਿਨਸ਼ਾਹ ਮਿਲਿਆ ਤੁਰ ਦਰਗਾਹੀਆ।
ਜਿਸ ਨੇ ਪਿਛਲੀ ਖੇਲ ਪਛਾਤੀ, ਅਗਲਾ ਲੇਖਾ ਰਿਹਾ ਮੁਕਾਈਆ। ਜਿਸ ਨੇ ਪਿਛਲੀ ਖੇਲ ਪਛਾਤੀ, ਅਗਲਾ ਲੇਖਾ ਰਿਹਾ ਮੁਕਾਈਆ। ਜੇ ਅੱਜ ਇਹ ਕਿਰਪਾ ਨਾ ਕਰਦਾ, ਦੇਵਾ ਸਿੰਘ ਵੀ ਮੁੱਕ ਜਾਣਾ ਸੀ ਐਸੇ ਵਿਸਾਖੀ, ਐਸੇ ਵਿਸਾਖੀ ਵੇਲਾ ਵਕਤ ਦਏ ਗਵਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀਵਨ ਦੀ ਬਖਸ਼ ਕੇ ਦਾਤੀ, ਦਇਆ ਦ੍ਰਿਸ਼ਟੀ ਝੋਲੀ ਪਾਈਆ। ਇਹ ਕਫਨਾਂ ਵਾਲੀ ਟਾਕੀ ਗਲੋਂ ਫਾਂਸੀ ਦਿੱਤੀ ਲਾਈਆ। ਮੰਜ਼ਲ ਚਾੜ੍ਹ ਕੇ ਆਪਣੀ ਘਾਟੀ ਵਾਟੀ ਦਿੱਤੀ ਮੁਕਾਈਆ। ਉਹ ਧੂੜ ਜਿਹੜੀ ਗੁਰਮੁਖ ਚੁੱਕੀ ਖਾਕੀ, ਉਹ ਧੂੜ ਜਿਹੜੀ ਗੁਰਮੁਖ ਚੁੱਕੀ ਖਾਕੀ, ਉਹ ਖਾਕ ਦੀ ਚੁਟਕੀ ਐਸੇ ਨੂੰ ਗਈ ਬਚਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਬੰਸ ਸਰਬੰਸਾ ਕਰਕੇ ਜਾਵੇ ਰਾਜ਼ੀ, ਰਜ਼ਾ ਆਪਣੀ ਵਿੱਚ ਚਲਾਈਆ। ਧੂੜ ਕਹਿੰਦੀ ਜੇ ਰਵਿਦਾਸ ਦੇ ਨਾ ਆਉਂਦੀ ਹੱਥ, ਪੁਰਖ ਅਕਾਲ ਨਾ ਹੁਕਮ ਸੁਣਾਈਆ। ਹੁਣ ਵੀ ਮਾਂ ਨਾਲੋਂ ਪੁੱਤ ਕਰ ਦੇਣਾ ਸੀ ਅਲੱਗ, ਹੋਣੀ ਸੀ ਜਗਤ ਜੁਦਾਈਆ। ਭੇਟਾ ਚੜ੍ਹਨਾ ਸੀ ਅਗਨੀ ਅੱਗ, ਤੱਤਾਂ ਦਾ ਤੱਤ ਮਿਟਾਈਆ। ਦੇਵਾ ਸਿੰਘ ਦੇ ਬਦਲੇ 2 ਮਹੀਨੇ ਪਹਿਲੋਂ ਆਇਆ ਭੱਜ, ਆਪਣਾ ਫੇਰਾ ਪਾਈਆ। ਅੱਗੇ ਹੋਣ ਨਾ ਦੇਵੇ ਅੱਡ, ਆਯੂ ਬਹੁਤੀ ਦਿੱਤੀ ਵਧਾਈਆ। ਕਿਉਂ ਜਿਸ ਦਾ ਪਿਤਾ ਤਾਇਆ ਪਹਿਲੇ ਲਏ ਸੱਦ, ਆਪਣੇ ਚਰਨ ਟਿਕਾਈਆ। ਹੁਣ ਭਾਗ ਲਾਉਣਾ ਉਸ ਯਦ, ਗੁਰਮੁਖ ਰੰਗ ਚੜ੍ਹਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿਰਪਾ ਕਰਕੇ ਜਿਸ ਨੂੰ ਚਾਹੇ ਉਸ ਨੂੰ ਜਾਏ ਛੱਡ, ਜੋ ਚਾਹੇ ਸੋ ਆਪਣੇ ਨਾਲ ਲਏ ਮਿਲਾਈਆ। ਇਸ ਦੇ ਅੱਗੇ ਬੋਲਣ ਦਾ ਕਿਸੇ ਦਾ ਨਹੀਂ ਹੱਕ। ਗੁਰ ਅਵਤਾਰ ਪੀਰ ਪੈਗੰਬਰ ਚੱਲਣ ਸਰਬ ਰਜ਼ਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਪੁਰਖ ਸਮਰੱਥ, ਵਥ ਧੁਰ ਦੀ ਝੋਲੀ ਪਾਈਆ। ਧੂੜ ਕਹੇ ਮੈਂ ਵਸ ਤੇ ਉਸ ਸਤਿਗੁਰ ਦੀ, ਜਿਸ ਕਰ ਮੰਡਲੀ ਦਿੱਤੀ ਪਾਈਆ। ਜਿਹੜੀ ਰਵਿਦਾਸ ਦੇ ਪਾਣੇ ਵਿੱਚ ਖੁਰ ਗਈ, ਅੰਮ੍ਰਿਤ ਰੂਪ ਵਟਾਈਆ। ਅੱਜ ਉਸੇ ਦੀ ਆਸਾ ਪੂਰਦੀ, ਸਾਚੀ ਸੇਵ ਕਮਾਈਆ। ਕਿਰਪਾ ਵੇਖੀ ਹਾਜ਼ਰ, ਕਿਰਪਾ ਵੇਖੀ ਹਾਜ਼ਰ ਹਜ਼ੂਰ ਦੀ, ਜੋ ਹਰਜਨ ਰਿਹਾ ਤਰਾਈਆ। ਇਹ ਵਡਿਆਈ ਮੇਰੀ ਮਿੱਟੀ ਖਾਕੀ ਧੂਲ ਦੀ, ਜੋ ਧੁਰ ਦੇ ਲੇਖੇ ਰਹੀ ਬਣਾਈਆ। ਕਰੇ ਖੇਲ ਸਮਰੱਥ ਪੁਰਖ ਅਸੂਲ ਦੀ, ਅਸਲੀਅਤ ਦਏ ਜਣਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧੂਲ ਕਹੇ ਜੇ ਮੈਂ ਨਾ ਕਬੂਲਦੀ, ਕਵਣ ਮੈਨੂੰ ਦਿੰਦਾ ਵਡਿਆਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।